ਇੰਡੀਅਨ ਟੀਵੀ ਨਿਊਜ਼ Punjab, ਆਪਣੀ ਖਬਰ ਆਪਣੀ ਭਾਸ਼ਾ ਵਿੱਚ। ਨਮਸਕਾਰ, ਤੁਸੀਂ ਵੇਖ ਰਹੇ ਹੋ ਇੰਡੀਅਨ ਟੀਵੀ ਨਿਊਜ਼ Punjab. ਆਓ ਤੁਹਾਨੂੰ ਲੈ ਕੇ ਚੱਲੀਏ ਅੱਜ ਦੀਆਂ ਵੱਡੀਆਂ ਖਬਰਾਂ ਵੱਲ।
ਡੇਰੇ ਦੇ ਨਾਲ ਅੱਜ ਰਿਪੋਰਟ ਇੰਡੀਅਨ ਟੀਵੀ ਨਿਊਜ਼ ਤੋਂ ਮੁਕੇਸ਼ ਕੁਮਾਰ ਗੋਇਲ ਅਤੇ ਸੋਨੂ ਜੀ,
ਰਕੇਸ਼ ਕੁਮਾਰ।
ਰਕੇਸ਼ ਕੁਮਾਰ ਸੋਨੂ, ਬਠਿੰਡਾ ਤੋਂ ਬਿਊਰੋ ਚੀਫ, ਬਹੁਤ ਬਹੁਤ ਧੰਨਵਾਦ। ਇੰਡੀਅਨ ਟੀਵੀ ਨਿਊਜ਼ ਦੀ ਟੀਮ ਅੱਜ ਪਹੁੰਚੀ ਹੈ ਪਿੰਡ ਵਿੱਚ, ਜਿੱਥੇ ਕਿ ਬਾਬਾ ਜੀ ਦਾ ਇੱਕ ਨਵਾਂ ਡੇਰਾ, ਇਸ ਦਾ ਉਦਘਾਟਨ ਹੈ। ਆਓ ਲੈ ਕੇ ਚੱਲਦੇ ਹਾਂ ਤੁਹਾਨੂੰ ਡੇਰੇ ਦੇ ਅੰਦਰ ਤੇ ਦਿਖਾਉਣੇ ਆ ਕਿ ਕਿਸ ਤਰ੍ਹਾਂ ਸੰਗਤਾਂ ਆਈਆਂ ਹੋਈਆਂ ਨੇ ਹੁੰਮ ਹੁਮਾ ਕੇ। ਜੈ ਗੁਰਦੇਵ ਦਰਵੇਸ਼ ਆਸ਼ਰਮ ਅੱਜ ਸ਼ੁਭ ਆਰੰਭ ਹੈ ਔਰ ਇੰਡੀਅਨ ਟੀਵੀ ਨਿਊਜ਼ ਦੀ ਟੀਮ ਪਹੁੰਚੀ ਹੈ ਅੱਜ ਡੇਰੇ ਦੇ ਇਸ ਸ਼ੁਭ ਉਦਘਾਟਨ ਤੇ। ਆਓ ਚੱਲਦੇ ਹਾਂ ਡੇਰੇ ਦੇ ਅੰਦਰ ਤੇ ਦੇਖਦੇ ਹਾਂ ਸਾਧ ਸੰਗਤਾਂ ਕਿੱਦਾਂ। ਪਹੁੰਚੇ ਹਾਂ, ਗੱਲਬਾਤ ਕਰਦੇ ਹਾਂ ਬਾਬਾ ਜੀ ਦੇ ਨਾਲ। ਨਮਸਕਾਰ ਜੀ।
ਨਮਸਕਾਰ ਜੀ।
ਸ਼ੁਭ ਨਾਮ ਕੀ ਹੈ ਬਾਬਾ ਜੀ?
ਦੇਵਦਾਸ ਜੀ।
ਦੇਵਦਾਸ ਜੀ। ਬਾਬਾ ਜੀ, ਅੱਜ ਕਿਸ ਉਪਲਕਸ਼ ਦੇ ਵਿੱਚ ਜਿਹੜਾ ਹੈਗਾ ਇਹ ਪ੍ਰੋਗਰਾਮ ਰੱਖਿਆ ਗਿਆ?
ਸੰਗਤ ਦੇ ਪਿਆਰ ਦੇ ਵਿੱਚ, ਸੰਗਤ ਦੀ ਖੁਸ਼ੀ ਦੇ ਵਿੱਚ ਅਸੀਂ ਇਹ ਆਸ਼ਰਮ ਨਵਾਂ ਤਿਆਰ ਕਰ ਰਹੇ ਹਾਂ। ਨਵੇਂ ਆਸ਼ਰਮ ਦੀ ਖੁਸ਼ੀ ਦੇ ਵਿੱਚ ਇਹ ਸਾਰੀ ਸੰਗਤ ਵਾਸਤੇ ਲੰਗਰ ਵਰਤਾਉਣ ਲੱਗੇ ਹਾਂ ਔਰ ਸਾਰੇ ਮਹਾਂਪੁਰਸ਼ਾਂ ਨੂੰ ਬੇਨਤੀ ਕੀਤੀ ਹੈ, ਕਿਉਂਕਿ ਇੱਥੇ ਕਾਫੀ ਦੇਸੀ ਦਵਾਈਆਂ ਦਾ ਕੰਮ ਚੱਲਦਾ ਰਹਿੰਦਾ ਔਰ ਫ੍ਰੀ ਚੱਲਦਾ ਰਹਿੰਦਾ।
ਸ਼ਾਮ ਨੂੰ
ਅੱਛਾ, ਫ੍ਰੀ, ਮਤਲਬ ਤੁਸੀਂ ਦੇਸੀ ਦਵਾਈਆਂ ਦੀ ਸੇਵਾ ਕਰਦੇ ਹੋ ਡੇਰੇ ਕੰਨਿਓ?
ਫ੍ਰੀ ਫ੍ਰੀ ਡੇਰੇ ਕੰਨੀਓਂ ਫ੍ਰੀ ਸੇਵਾ ਕਰਦੇ ਆ।
ਇਹ ਹਰ ਇੱਕ ਦੇ ਲਈ ਫ੍ਰੀ ਹੈ ਜਾਂ ਮਤਲਬ ਕੋਈ ਜ਼ਰੂਰਤਮੰਦ ਆ ਉਹਦੇ ਲਈ ਫ੍ਰੀ ਹੈ ਜੀ?
ਨਹੀਂ, ਸਾਡੇ ਵਾਸਤੇ ਸਾਰੇ ਜ਼ਰੂਰਤਮੰਦ ਨੇ।
ਅੱਛਾ, ਮਤਲਬ ਹਰ ਇੱਕ ਆਉਣ ਵਾਲੇ ਵਾਸਤੇ।
ਸਾਡੇ ਵਾਸਤੇ ਕੋਈ ਕੋਈ ਵੀ ਆ ਜੇ, ਸਾਹ ਦੀ ਦਵਾਈ ਵਾਲਾ ਹੋਵੇ, ਸ਼ੂਗਰ ਦੀ ਦਵਾਈ ਵਾਲਾ ਹੋਵੇ।
ਤੁਸੀਂ ਸੁਣ ਸਕਦੇ ਹੋ ਕਿ ਕਿਸ ਤਰ੍ਹਾਂ ਡੇਰੇ ਵੱਲੋਂ ਫ੍ਰੀ ਦਵਾਈ ਦੀ ਸੇਵਾ ਨਿਭਾਈ ਜਾਂਦੀ ਹੈ।
ਹਾਂ, ਜ਼ਿਆਦਾ ਮੇਰੇ ਕੋਲੇ ਵੀਟ ਐਲਰਜੀ ਵਾਲੇ ਪੇਸ਼ੈਂਟ ਆਉਂਦੇ ਆ, ਜਿਹਨਾਂ ਨੂੰ ਰੋਟੀ ਦੀ ਐਲਰਜੀ ਹੁੰਦੀ ਹੈ,
ਕਣਕ ਦੀ ਐਲਰਜੀ ਵਾਲੇ ਪੇਸ਼ੈਂਟ ਬਾਬਾ ਜੀ ਕੋਲੇ ਆਮ ਤੌਰ ਤੇ ਆਉਂਦੇ ਨੇ ਐਤਵਾਰ ਅਤੇ ਸ਼ਨੀਵਾਰ।
ਆਉਂਦੇ ਆ ਐਤਵਾਰ ਔਰ ਸ਼ਨੀਵਾਰ। ਅੱਛਾ, ਲੰਗਰ ਅਸੀਂ ਇੱਥੇ ਖਵਾ ਕੇ ਤੋਰਦੇ,
ਲੰਗਰ ਇੱਥੇ ਖਵਾ ਕੇ ਹੀ ਭੇਜਿਆ ਜਾਂਦਾ ਹੈ ਸੰਗਤ ਨੂੰ ਜਾਂ ਕਿਸੇ ਦੁਖੀ ਬੰਦੇ ਨੂੰ।
ਕੋਈ ਵੀ ਆਉਂਦਾ ਉਸ ਹਿਸਾਬ ਨਾਲ ਹੀ ਅਟੈਂਡ ਕਰਦੇ ਆ। ਜੇ ਜੇ ਅਗਲੇ ਦਾ ਦੁੱਖ ਦਰਦ ਆ, ਉਸ ਹਿਸਾਬ ਨਾਲ ਦਵਾਈ ਅਗਲੇ ਨੂੰ ਦੇ ਕੇ ਤੋਰੀਦੀ ਆ। ਔਰ ਦਵਾਈ ਹਰ ਇੱਕ ਤਰ੍ਹਾਂ ਦੀ ਫ੍ਰੀ, ਸ਼ੂਗਰ ਦੀ ਹੋਵੇ, ਸਾਹ ਦੀ ਹੋਵੇ, ਗਠੀਏ ਦੀ ਹੋਵੇ, ਕਿਸੇ ਵੀ ਤਰ੍ਹਾਂ ਦੀ ਦਵਾਈ ਹੋਵੇ, ਫ੍ਰੀ ਹੈ ਸਰ।
ਸ਼ਾਮੇ ਕਰ ਲੂੰ, ਸ਼ਾਮੇ ਕਰ ਲੂੰ, ਸ਼ਾਮੇ ਕਰ ਲੂੰ ਬਾਬਾ, ਸ਼ਾਮੇ।
ਬਾਬਾ ਜੀ ਵੱਲੋਂ ਜੋ ਜਾਣਕਾਰੀ ਦਿੱਤੀ ਗਈ ਹੈ, ਇਸ ਦੇ ਅਨੁਸਾਰ ਜੋ ਹੈ ਹਰ ਤਰ੍ਹਾਂ ਦੀ ਦਵਾਈ ਸੰਗਤਾਂ ਨੂੰ ਫ੍ਰੀ ਦਿੱਤੀ ਜਾਂਦੀ ਹੈ। ਪਰ ਜੋ ਕੋਈ ਵੀ ਸਾਡੀ ਨਿਊਜ਼ ਨੂੰ ਦੇਖ ਰਹੇ ਨੇ, ਉਹ ਬਾਬਾ ਜੀ ਦੇ ਨਾਲ ਸੰਪਰਕ ਕਰ ਸਕਦੇ ਨੇ, ਡੇਰੇ ਆ ਕੇ ਆਪਣੇ ਲਈ ਇਹ ਫ੍ਰੀ ਦਵਾਈ ਜਿਹੜੀ ਹੈਗੀ ਹੈ ਉਹ ਲੈ ਸਕਦੇ ਨੇ। ਬਾਬਾ ਜੀ ਦਾ ਨੰਬਰ ਅਸੀਂ ਤੁਹਾਨੂੰ ਬੋਲ ਕੇ ਦੱਸ ਦਿੰਦੇ ਹਾਂ। ਬਾਬਾ ਜੀ, ਨੰਬਰ ਦੱਸਿਓ ਜੀ ਆਪਣਾ।
ਬਾਹਠ ਤਿੰਨ ਸੌ ਅਠਾਨਵੇਂ ਉੱਨੀ ਦੋ ਸੌ ਇਕੱਤੀ, ਤਿੰਨ ਸੌ ਅਠਾਨਵੇਂ ਉੱਨੀ ਦੋ ਸੌ ਇਕੱਤੀ,
ਬਾਹਠ ਤਿੰਨ ਸੌ ਅਠਾਨਵੇਂ ਜੀ ਉੱਨੀ ਦੋ ਸੌ ਇਕੱਤੀ ਬਾਬਾ ਜੀ ਦਾ ਮੋਬਾਈਲ ਨੰਬਰ ਹੈ। ਇਸ ਤੇ ਸੰਪਰਕ ਕਰਕੇ ਤੁਸੀਂ ਕਿਸੇ ਤਰ੍ਹਾਂ ਦੀ ਵੀ ਕੋਈ ਵੀ ਦਵਾਈ ਲੈਣਾ ਚਾਹੋ, ਬਾਬਾ ਜੀ ਦੇ ਦਰਸ਼ਨ ਕਰਨਾ ਚਾਹੋ ਤਾਂ ਦੇ- ਡੇਰੇ ਦੇ ਵਿੱਚ ਆ ਸਕਦੇ ਹੋ।
ਜਦੋਂ ਮਰਜ਼ੀ।
ਬਹੁਤ ਬਹੁਤ ਧੰਨਵਾਦ ਬਾਬਾ ਜੀ। ਆਓ ਚੱਲਦੇ ਹਾਂ ਆਪਾਂ ਡੇਰੇ ਦੇ ਵੱਖ-ਵੱਖ ਥਾਵਾਂ ਦਾ ਨਿਰੀਖਣ ਕਰਦੇ ਹਾਂ ਤੇ ਤੁਹਾਨੂੰ ਦਿਖਾਉਂਦੇ ਹਾਂ ਕਿ ਕਿੱਦਾਂ ਸੰਗਤਾਂ ਹੁੰਮ ਹੁਮਾ ਕੇ ਡੇਰੇ ਦੇ ਵਿੱਚ ਪਹੁੰਚੀਆਂ ਹੋਈਆਂ ਨੇ। ਇੱਕ ਨਜ਼ਰ ਜਰਾ ਇਧਰ ਘੁਮਾ ਦਿਓ ਜੀ। ਲੰਗਰ ਪ੍ਰਸ਼ਾਦ ਜਿਹੜਾ ਹੈਗਾ ਉਹ ਸੰਗਤਾਂ ਦੇ ਲਈ ਲੰਗਰ ਪ੍ਰਸ਼ਾਦ ਦੀ ਵਿਵਸਥਾ ਬਹੁਤ ਹੀ ਸੁਚਾਰੂ ਢੰਗ ਨਾਲ ਕੀਤੀ ਗਈ ਹੈ। ਬਹੁਤ ਹੀ ਖੁੱਲੀ ਡੁੱਲੀ ਜਗ੍ਹਾ ਹੈ ਡੇਰੇ ਕੋਲ, ਆਪ ਦੇਖ ਸਕਦੇ ਹੋ ਕਿ ਲੰਗਰ ਦੀ ਵਿਵਸਥਾ ਜਿਹੜੀ ਹੈਗੀ ਹੈ ਉਹ ਸਾਧ ਸੰਗਤ ਜੀ ਲਈ ਲੰਗਰ ਦੀ ਸੇਵਾ ਦੇ ਲਈ ਪੁਖਤਾ ਇੰਤਜ਼ਾਮ ਕੀਤੇ ਗਏ ਨੇ। ਲੰਗਰ ਦੇ ਲਈ ਪੂਰੇ ਪੁਖਤਾ ਇੰਤਜ਼ਾਮ ਕੀਤੇ ਗਏ ਨੇ ਤਾਂ ਜੋ ਸੰਗਤਾਂ ਆਈਆਂ ਨੂੰ ਕਿਸੇ ਤਰ੍ਹਾਂ ਦੀ ਕੋਈ ਕਮੀ ਪੇਸ਼ੀ ਨਾ ਆਵੇ। ਸੰਗਤਾਂ ਪ੍ਰਸ਼ਾਦ ਛਕ ਰਹੀਆਂ ਨੇ, ਤੁਸੀਂ ਦੇਖ ਸਕਦੇ ਹੋ। ਇੰਡੀਅਨ ਟੀਵੀ ਨਿਊਜ਼ ਦੇ ਸਾਰੇ ਸਰੋਤੇ ਵੇਖ ਸਕਦੇ ਨੇ ਕਿ ਕਿਸ ਤਰ੍ਹਾਂ ਡੇਰੇ ਦੇ ਵਿੱਚ ਲੰਗਰ ਪ੍ਰਸ਼ਾਦ ਦਾ ਪੁਖਤਾ ਇੰਤਜ਼ਾਮ ਕੀਤਾ ਗਿਆ ਹੈ। ਸੰਗਤਾਂ ਪ੍ਰਸ਼ਾਦਾ ਪਾਣੀ ਛਕ ਰਹੀਆਂ ਨੇ। ਆਓ।
ਇੱਧਰ ਇੱਧਰੋਂ ਲੈ ਲਓ ਦੁਨੀਆ, ਬੋਟ ਖੋਲੋ।
ਇਸ ਤਰ੍ਹਾਂ
ਧਰਮੀ ਸਾਧ ਗੁਰੂ ਜਰਮਾ ਜਰਮਾਂ ਦੀਆਂ ਹੋਈਆਂ ਸਿਰ ਪੱਥਰਾਂ ਸਰਜੀਤ ਕਰ ਲੋ ਜਿਵੇਂ ਕਰ ਲਿਆ ਸੀ ਗੁਰੂ ਦੀ ਮਾਤਾ ਕੱਲਿਆਂ ਨੂੰ ਵੇਲੇ ਰਾਮ ਜੀ
ਨਾਮ ਜਪ ਰਹੀਆਂ ਨੇ ਤੇ ਪ੍ਰੋਗਰਾਮ ਚੱਲ ਰਿਹਾ ਹੈ। ਸੰਤਾਂ ਦੇ ਦਰਸ਼ਨ ਕਰਨ ਲਈ ਸੰਗਤਾਂ ਪਹੁੰਚੀਆਂ ਹੋਈਆਂ ਨੇ। ਬੈਠਣ ਦੇ ਲਈ ਪੱਖਿਆਂ ਦਾ।
ਦੀ ਨਾਲ ਥੋੜੀ ਕੇ।
ਹਾਂਜੀ, ਆਓ ਗੱਲਬਾਤ ਕਰਦੇ ਹਾਂ ਇੱਥੇ ਪਹੁੰਚੇ ਵੱਖ-ਵੱਖ ਸ਼ਹਿਰਾਂ ਤੋਂ ਆਏ ਸ਼ਰਧਾਲੂਆਂ ਨਾਲ। ਹਾਂਜੀ, ਕੀ ਸ਼ੁਭ ਨਾਮ ਜੀ ਤੁਹਾਡਾ?
ਮੈਂ ਰਿਸ਼ੀ ਗੁਪਤਾ ਨਾਮ ਹੈ ਜੀ, ਅੰਮ੍ਰਿਤਸਰ ਤੋਂ ਆਇਆ ਮੈਂ, ਇੱਕ ਅੰਮ੍ਰਿਤਸਰ ਖਾਸ ਤੋਂ।
ਖਾਸ ਅੰਮ੍ਰਿਤਸਰ ਤੋਂ ਤੁਸੀਂ ਇੱਥੇ ਪਹੁੰਚੇ ਹੋ ਇਸ ਪ੍ਰੋਗਰਾਮ ਨੂੰ।
ਹਾਂ, ਇਸ ਪ੍ਰੋਗਰਾਮ ਨੂੰ ਆਉਣ ਲਈ ਔਰ ਬਾਬਾ ਜੀ ਨਾਲ ਬਹੁਤ ਪੁਰਾਣਾ ਪਿਆਰ ਹੈ ਜੀ ਔਰ ਬਾਬਾ ਜੀ ਦੀ ਇਹ ਨਵੀਂ ਜਗ੍ਹਾ ਦਾ ਮਹੂਰਤ ਹੈ ਔਰ ਆਉਣਾ ਸਾਡਾ ਸਭ ਲਈ ਸੁਭਾਗਿਆ ਹੈ ਜੀ। ਅਸੀਂ ਬਹੁਤ ਕੁਛ ਇਹਨਾਂ ਤੋਂ ਲਿੱਤਾ ਔਰ ਬਹੁਤ ਕੁਝ ਆਸ਼ੀਰਵਾਦ ਮਿਲੇ।
ਪਿਛਲੇ ਕਿੰਨੇ ਕੁ ਸਮੇਂ ਤੋਂ ਤੁਸੀਂ ਇਸ ਡੇਰੇ ਦੇ ਨਾਲ, ਸੰਤਾਂ ਦੇ ਨਾਲ ਜੁੜੇ ਹੋਏ ਹੋ?
ਅਹ ਬਚਪਨ ਤੋਂ ਜੀ, ਲਗਭਗ ਚਾਲੀ ਸਾਲ ਹੋ ਗਏ।
ਚਾਲੀ ਸਾਲਾਂ ਤੋਂ। ਪਿਛਲੇ ਚਾਲੀ ਸਾਲਾਂ ਤੋਂ ਤੁਸੀਂ ਸੰਤਾਂ ਦੇ ਨਾਲ ਔਰ ਇਸ ਆਸ਼ਰਮ ਦੇ ਨਾਲ ਤੁਸੀਂ ਜੁੜੇ ਹੋਏ ਹੋ। ਕੋਈ ਚਮਤਕਾਰ, ਕੋਈ ਤੁਹਾਡੀ ਕੋਈ ਆਪਣੀ ਆਪ ਬੀਤੀ ਕੋਈ ਐਸੀ ਹੋਵੇ ਘਟਨਾ ਵੀ ਜਿਸ ਬਾਰੇ ਤੁਸੀਂ ਕਹਿ ਸਕਦੇ ਹੋ?
ਆਪਣੀ ਆਪ ਬੀਤੀ ਘਟਨਾ ਉਹ ਹੁੰਦੀ ਹੈ, ਸੰਤ ਉਹ ਜਿਹਨੂੰ ਮਿਲ ਕੇ ਤੁਹਾਡਾ ਦਿਲ ਨੂੰ ਠੰਡ ਪਹੁੰਚੇ, ਇਹ ਸਭ ਤੋਂ ਵੱਡੀ ਉਹਨਾਂ ਦੀ ਉਹ। ਦੂਸਰੀ ਕਿ ਜਦੋਂ ਕੋਈ ਕਸ਼ਟ ਦੇ ਵਿੱਚ ਤੁਹਾਨੂੰ ਸਹਾਇਤਾ ਦੇਵੇ ਔਰ ਤੁਹਾਡੇ ਨਾਲ ਮੋਰਲ ਬੂਸਟ ਕਰੇ, ਤੁਹਾਡੇ ਨਾਲ ਖੜੇ ਹੈ, ਉਸ ਪਰਮਾਤਮਾ ਦਾ ਨਾਮ ਲੈ ਕੇ, ਤੇ ਉਸ ਤੋਂ ਵੱਡੀ ਹੋਰ ਕੋਈ ਚੀਜ਼ ਨਹੀਂ। ਆਦਮੀ ਡਿੱਗਦਾ, ਹਰ ਕੋਈ ਡਿੱਗ ਪੈਂਦਾ, ਲੇਕਿਨ ਡਿੱਗ ਕੇ ਉੱਠ ਨਹੀਂ ਪਾਉਂਦਾ। ਜੇ ਕੋਈ ਕੋਈ ਮੋਟੀਵੇਸ਼ਨ, ਕੋਈ ਸਹਾਰਾ ਮਿਲਦਾ ਤਾਂ ਖੜਾ ਹੁੰਦਾ। ਉਹ ਖੜਾ ਹੋਣਾ ਸਭ ਤੋਂ ਵੱਡੀ ਉਹ ਪੋਸਿਬਿਲਿਟੀ ਹੈ ਕਿਸੇ ਦੇ ਅੱਗੇ ਵਧਣ 'ਚ।
ਰਿਸ਼ੀ ਜੀ, ਕੀ ਤੁਸੀਂ ਇਹ ਮਹਿਸੂਸ ਕਰਦੇ ਹੋ ਕਿ ਡੇਰੇ ਦੇ ਨਾਲ ਜੁੜਨ ਤੋਂ ਬਾਅਦ, ਸੰਤਾਂ ਦੇ ਕੋਲ ਆਉਣ ਤੋਂ ਬਾਅਦ ਤੁਹਾਨੂੰ ਇਸ ਚੀਜ਼ ਦੇ ਲਈ ਕੋਈ ਅਨੁਭੂਤੀ ਹੁੰਦੀ ਹੈ, ਕੋਈ ਸ਼ਕਤੀ ਮਿਲਦੀ ਹੈ?
ਬਿਲਕੁਲ ਮਿਲਦੀ ਹੈ ਜੀ। ਐਨਰਜੀ ਫੀਲਡ ਹਮੇਸ਼ਾ ਮਹਿਸੂਸ ਕੀਤਾ ਜਾਂਦਾ ਜਦੋਂ ਅਸੀਂ ਉਹਦੇ ਨਾਲ ਦਿਲ ਨਾਲ ਜੁੜਦੇ ਹਾਂ, ਔਰ ਜਦੋਂ ਤੁਹਾਨੂੰ ਕੁਝ ਕਰਕੇ ਦਿਖਾਇਆ ਜਾਂਦਾ ਤਾਂ ਉਹ ਕਹਿੰਦੇ ਹਥੇਲੀ ਤੇ ਸਰੋਂ ਜਮਾਈ ਜਾਂਦੀ ਹੈ। ਉਹ ਵਾਕਈ ਇਸ ਡੇਰੇ ਨਾਲ ਹੁੰਦੀ ਹੈ, ਇਸ ਡੇਰੇ ਨਾਲ ਹੁੰਦੀ ਹੈ।
ਕੀ ਬਾਤ ਹੈ, ਕੀ ਬਾਤ! ਚਲੋ, ਮਤਲਬ ਇੱਕ ਗੁੱਡ ਐਕਸਪੀਰੀਅੰਸ ਤੁਸੀਂ ਕਹਿ ਸਕਦੇ ਹੋ ਕਿ ਤੁਹਾਡਾ ਹੈ।
Very good, very much satisfied.
ਚਲੋ ਚਲੋ, ਬਹੁਤ ਅੱਛੀ ਗੱਲ ਹੈ ਜੀ। ਹਾਂਜੀ ਸਰ, ਕੀ ਸ਼ੁਭ ਨਾਮ, ਕੀ ਸ਼ੁਭ ਨਾਮ ਜੀ ਤੁਹਾਡਾ?
ਜਗਜੀਵਨ ਸਿੰਘ ਜੀ, ਜਗਜੀਵਨ ਸਿੰਘ, ਮੈਂਬਰ ਪੰਚਾਇਤ ਰੌਤਾ ਜੀ।
ਕੀ ਬਾਤ ਹੈ। ਅ, ਡੇਰੇ ਦੇ ਬਾਬਤ ਕੋਈ ਸਾਨੂੰ ਤੁਸੀਂ ਥੋੜਾ ਜਾਣਕਾਰੀ ਪਾਓ ਤਾਂ ਕਿ ਸਾਡੇ ਸਰੋਤੇ ਦੇਖ ਸਕਣ।
ਡੇਰੇ ਦੇ ਡੇਰੇ ਵਾਸਤੇ ਇਹ ਕਹਿ ਸਕਦੇ ਬਾਬਾ ਕਰਨੈਲ ਦਾਸ ਜੀ ਸਾਡੇ ਵੱਡੇ ਗੁਰੂ ਜੀ ਸਨ, ਉਹਨਾਂ ਦੇ ਸੇਵਕ ਬਾਬਾ ਦੇਵਦਾਸ ਜੀ, ਤੇ ਉਹਨਾਂ ਤੋਂ ਡੇਰੇ ਬਹੁਤ ਜ਼ਿਆਦਾ ਡੇਰੇ ਬਣੇ ਹੋਏ ਆ ਜੀ, ਤੇ ਜਿਨ੍ਹਾਂ ਨਾਲ ਅਸੀਂ ਜੁੜੇ ਹਾਂ ਬਾਬਾ ਦੇਵਦਾਸ ਜੀ ਨੇ, ਤੇ ਜਿਹੜੀ ਗੱਲ ਕਹਿੰਦੇ ਸਾਡੀ ਸਭ ਪੂਰੀਆਂ ਹੁੰਦੀਆਂ ਜੀ। ਮਨ ਦੀਆਂ ਭਾਵਨਾ ਲੈ ਕੇ ਆਉਂਦੇ ਹਾਂ, ਸਾਡੀਆਂ ਪੂਰੀਆਂ ਹੁੰਦੀਆਂ।
ਅੱਜ ਡੇਰੇ ਪਹੁੰਚੇ ਹੋ, ਕੀ ਪ੍ਰੋਗਰਾਮ ਹੈ ਔਰ ਕੀ ਸੋਚ ਕੇ ਮਤਲਬ ਆਪਾਂ ਇੱਥੇ ਪਹੁੰਚੇ ਹਾਂ?
ਇਹ ਡੇਰਾ ਨਵਾਂ ਲਿਆ ਸੀਗਾ ਜੀ ਬਾਬਾ ਜੀ ਨੇ। ਡੇਰਾ ਨਵਾਂ ਲੈਣ ਦੇ ਬਾਵਜੂਦ ਅੱਜ ਉਹਨਾਂ ਦਾ ਮਹੂਰਤ ਸੀਗਾ ਜੀ। ਮਹੂਰਤ ਤੇ ਸਭ ਸੰਗਤ ਪਹੁੰਚੀ ਹੈ। ਜੋ ਵੀ ਭਾਵਨਾ ਲੈ ਕੇ ਪਹੁੰਚਦੀ ਹੈ ਜੀ, ਸਭ ਦੀਆਂ ਮਨੋਕਾਮਨਾ ਪੂਰਨ ਹੁੰਦੀਆਂ ਇੱਥੇ। ਬਾਬਾ ਦੇਵਦਾਸ ਜੀ ਇੰਨੇ ਵਧੀਆ ਸੰਤ ਨੇ, ਜੋ ਵੀ ਮੂੰਹੋਂ ਬਲ ਗੱਲ ਕਹਿ ਦੇਣ ਪੂਰੀ ਹੁੰਦੀ ਹੈ।
ਅ, ਸੁਣਨ ਚ ਆਇਆ ਜੀ ਕਿ ਸਾਧ ਸੰਗਤ ਵਾਸਤੇ ਹਰ ਵੇਲੇ ਇੱਥੇ ਲੰਗਰ ਪਾਣੀ ਔਰ ਮੁਫਤ ਦਵਾਈਆਂ ਦੀ ਸੇਵਾ ਹੁੰਦੀ ਹੈ, ਉਹਦੇ ਬਾਰੇ ਕੁਝ ਕਹਿਣਾ ਚਾਹੋਗੇ?
ਲੰਗਰ ਤਾਂ ਜੀ, ਲੰਗਰ ਤਾਂ ਜੀ ਮੁੜ ਹਾਂਜੀ, ਲੰਗਰ ਵੱਡੇ ਡੇਰੇ ਤੋਂ ਲੈ ਕੇ ਜੀ ਜਿੰਨੇ ਵੀ ਛੋਟੇ ਡੇਰੇ ਤਾਈਂ ਸਭ 'ਚ ਲੰਗਰ ਦੀ ਸੇਵਾ ਚੌਵੀ ਘੰਟੇ ਉਪਲਬਧ ਹੈ ਜੀ।
ਔਰ ਕੁਝ ਮੁਫਤ ਦਵਾਈਆਂ ਦਾ ਸੁਣਿਆ ਸੀ ਜੀ।
ਹਾਂਜੀ, ਮੁਫਤ ਦਵਾਈਆਂ ਜੀ, ਜੋ ਗਰੀਬ ਬੰਦੇ ਦੀ ਸਹਾਇਤਾ ਵੀ ਕਰਦੇ ਆ ਜੀ। ਜੇ ਕਿਸੇ ਕੋਲੇ ਨਹੀਂ ਹੈਗਾ, ਬਾਹਰ ਹਸਪਤਾਲਾਂ ਵਿੱਚ ਕੋਈ ਕਿਸੇ ਦੀ ਮਦਦ ਚਾਹੀਦੀ ਹੈ, ਉਹ ਬਾਬਾ ਜੀ ਮਦਦ ਕਰਦੇ ਆ ਜੀ।
ਅੱਛਾ, ਕਿਸੇ ਦੇ ਇਲਾਜ ਲਈ ਕੋਈ ਮਤਲਬ ਦੂਸਰਾ ਇਲਾਜ ਵੀ ਕਿਸੇ ਨੇ ਕਰਾਉਣਾ ਹੈ ਤਾਂ ਕੋਈ ਮਾਲੀ ਸਹਾਇਤਾ ਦੀ ਵੀ ਲੋੜ ਪੈਂਦੀ ਹੈ ਤਾਂ ਉਹ ਵੀ ਕਰਦੇ ਨੇ।
ਹਾਂਜੀ, ਦੂਸਰਾ ਇਲਾਜ ਵੀ ਕਰਾਉਣਾ ਉਹ ਬਾਬਾ ਜੀ, ਹਾਂ, ਮਾਲੀ ਸਹਾਇਤਾ ਬਾਬਾ ਜੀ ਕਰ- ਹਾਂਜੀ, ਬਾਬਾ ਜੀ ਕਰਦੇ ਨੇ।
ਤਾਂ ਤੁਸੀਂ ਸੁਣ ਸਕਦੇ ਹੋ ਕਿ ਬਾਬਾ ਜੀ ਵੱਲੋਂ ਜਿਹੜਾ ਹੈ ਕਿਸੇ ਬਹੁਤ ਹੀ ਜ਼ਰੂਰਤਮੰਦ ਨੂੰ ਕੋਈ ਅਲੱਗ ਤਰ੍ਹਾਂ ਦੀ ਬਿਮਾਰੀ ਹੋਏ ਤਾਂ ਉਸ ਦੇ ਲਈ ਮਾਲੀ ਸਹਾਇਤਾ ਯਾਨੀ ਪੈਸੇ ਦੀ ਮਦਦ ਵੀ ਕੀਤੀ ਜਾਂਦੀ ਹੈ ਤਾਂ ਜੋ ਉਹ ਆਪਣਾ ਇਲਾਜ ਸੁਚਾਰੂ ਢੰਗ ਨਾਲ ਕਰਵਾ ਸਕੇ।
ਬੱਚੇ ਜੋ ਬੱਚੇ ਇੱਥੇ ਡੇਰੇ 'ਚ ਆਉਣਾ ਚਾਹੁੰਦੇ ਆ ਜੀ, ਉਹਨਾਂ ਦੀ ਵੀ ਦੇਖ ਰੇਖ ਹੈ ਬਾਬਾ ਜੀ ਕਰਦੇ ਨੇ। ਜੇ ਕਿਸੇ ਨੇ ਆਪਣੇ ਬੱਚੇ ਦੀ ਕੋਈ ਸੇਵਾ ਵਗੈਰਾ ਵੀ ਡੇਰੇ ਛੱਡਣਾ, ਜਾਂ ਕੋਈ ਬੰਦਾ ਨਹੀਂ ਕੁਝ ਕਰ ਸਕਦਾ, ਉਹ ਵੀ ਡੇਰੇ 'ਚ ਬਾਬਾ ਜੀ ਸੇਵਾ ਕਰਕੇ ਆਪਦੇ ਨਾਲ ਸਾਂਭਦੇ ਆ।
ਫਿਰ ਉਹਨਾਂ ਦਾ ਖਾਣਾ ਪੀਣਾ, ਰਹਿਣਾ ਸਹਿਣਾ ਸਭ, ਮਤਲਬ ਕੱਪੜਾ ਲੱਤਾ ਸਭ ਇੱਥੇ ਹੁੰਦਾ ਹੈ।
ਸਭ ਬਾਬਾ ਜੀ ਦਿੰਦੇ, ਸਭ ਦਿੰਦੇ, ਲੀੜਾ ਕੱਪੜਾ, ਰੋਟੀ ਪਾਣੀ, ਸਾਬਣ ਤੇਲ, ਸਭ ਕੁਝ ਬਾਬਾ ਜੀ ਦਿੰਦੇ ਜੀ। ਪੜ੍ਹਾਈ ਤਾਂ ਹੀ ਜੀ, ਬੱਚੇ ਨੇ ਪੜ੍ਹਨਾ ਵੀ ਚਾਹੁੰਦੇ ਆ ਤੇ ਬੱਚੇ ਬਾਬਾ ਜੀ ਦੀ ਫੀਸ ਭਰ ਕੇ ਆਪ ਪੜ੍ਹਾਉਂਦੇ ਵੀ।
ਤੇ ਫਿਰ ਮਤਲਬ ਡੇਰੇ ਨੂੰ ਜਿਹੜੀ ਇਸ ਤਰ੍ਹਾਂ ਦੀ ਜਿਹੜੀ ਇਹਨਾਂ ਦੇ ਤਰ੍ਹਾਂ ਦੇ ਭਾਵਨਾਵਾਂ ਨਾਲ ਜਿਹੜਾ ਡੇਰਾ ਕੰਮ ਕਰਦਾ ਹੈ, ਇਹ ਫਿਰ ਇਨਕਮ ਸੋਰਸ ਮਤਲਬ ਕਿੱਦਾਂ ਪੈਦਾ ਹੁੰਦੇ ਨੇ?
ਇਨਕਮ ਜੀ, ਜਿਵੇਂ ਆਪਣੀ ਲੋਕ ਸੇਵਾ ਕਰਦੇ ਆ, ਮੱਥਾ ਟੇਕਦੇ ਆ, ਬਸ ਉਹੀ ਦਿਨ ਦੁੱਗਣੀ ਰਾਤ ਚੌਗੁਣੀ ਤਰੱਕੀ ਹੋਈ ਜਾਂਦੀ ਹੈ ਜੀ।
ਅੱਛਾ ਜੀ, ਮਤਲਬ ਜੋ ਲੋਕਾਂ ਦੇ ਸਹਿਯੋਗ ਨਾਲ, ਉਹਨਾਂ ਦੇ ਪਿਆਰ ਦੇ ਨਾਲ ਹੀ ਮਤਲਬ ਡੇਰੇ ਬੰਨਿਓ ਇਹ ਜਿਹੜੀਆਂ ਸਾਰੀਆਂ ਸਹੂਲਤਾਂ ਜਿਹੜੀਆਂ ਹੈਗੀਆਂ ਉਹ ਦਿੱਤੀਆਂ ਜਾਂਦੀਆਂ ਨੇ।
ਭਾਵਨਾ, ਹਾਂਜੀ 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 ਸਾਰੀਆਂ ਸਹੂਲਤਾਂ ਮਿਲਦੀਆਂ ਜੋ ਸੰਗਤ ਆਉਂਦੀ ਹੈ ਤਿਲ ਫੁੱਟ ਭੇਟਾ ਲੈ ਕੇ ਜੀ, ਸਭ ਉਹਦੀਆਂ ਜਿਹੜੀਆਂ ਉਹ ਭਾਵਨਾਵਾਂ ਲੈ ਕੇ ਆਉਂਦੀ ਹੈ, ਜੋ ਇਹਨਾਂ ਦੀ ਸੇਵਾ ਹੁੰਦੀ ਹੈ, ਸਭ ਡੇਰੇ ਰਾਹੀਂ ਬਾਬਾ ਜੀ ਸਭ ਬੱਚਿਆਂ ਰਾਹੀਂ ਸੇਵਾ ਕਰ ਦਿੰਦੇ ਆ ਜੀ, ਆਪਦੇ ਕੋਲ ਕੁਝ ਨਹੀਂ ਰੱਖਦੇ।
ਦੇਖ ਸਕਦੇ ਹੋ ਤੁਸੀਂ ਕਿ ਡੇਰੇ ਕੰਨਿਓ ਇੱਕ ਬਹੁਤ ਹੀ ਵਧੀਆ ਉਪਰਾਲਾ ਆਮ ਜਨਤਾ ਲਈ ਕੀਤਾ ਜਾਂਦਾ ਹੈ, ਜਿਸ ਵਿੱਚ ਲੋਕਾਂ ਨੂੰ ਮੁਫਤ ਦਵਾਈਆਂ ਨਾਲ ਹੀ ਡੇਰੇ ਦੇ ਵਿੱਚ ਰੁਕਣ, ਖਾਣ ਪੀਣ ਦੀ ਵਿਵਸਥਾ ਦਾ ਪੂਰਾ ਇੰਤਜ਼ਾਮ ਕੀਤਾ ਜਾਂਦਾ ਹੈ।